ਵਾਹਿਗੁਰੂ, ਸਤਨਾਮ ਵਾਹਿਗੁਰੂ।
ਜੀਮ ਜਿਸ ਵੇਲੇ ਤੇਰੇ ਹੋਣ ਮੇਲੇ, ਜੀਮ ਜਿਸ ਵੇਲੇ ਤੇਰੇ ਹੋਣ ਮੇਲੇ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਅੰਦਰ ਤਿੰਨ ਪਾਤਸ਼ਾਹੀਆਂ ਦੀ ਪਾਵਨ ਪਵਿੱਤਰ ਚਰਨ ਛੋਹ, ਸੰਤ ਸਵਾਮੀ ਲੋਪੋਂ ਵਾਲੇ ਮਹਰਸ਼ੀਆਂ ਦੇ ਪਾਵਨ ਪਵਿੱਤਰ ਦਰਬਾਰ ਵਿਖੇ ਬਹੁਤ ਹੀ ਉੱਤਮ ਭਾਗਾਂ ਵਾਲੀ ਗੁਰਸੰਗਤ ਔਰ ਸਟੇਜ ਤੇ ਵਿਰਾਜਮਾਨ ਸਵਾਮੀ ਜੀ ਸਾਡੇ ਸਾਰਿਆਂ ਤੇ ਮਹਾਨ ਕਿਰਪਾ ਕਰਨ ਵਾਸਤੇ ਦਰਸ਼ਨ ਦੇ ਰਹੇ ਨੇ। ਸਮਾਂ ਬੜਾ ਹੀ ਸੀਮਤ ਹੈ। ਹਰ ਇੱਕ ਬੁਲਾਰੇ ਦੇ ਦਿਲ ਦੇ ਵਿੱਚ ਬਹੁਤ ਸਾਰੇ ਵਲਵਲੇ ਨੇ ਬਰਾੜ ਸਾਹਿਬ ਦੇ ਨਿਮਿਤ ਬੋਲਣ ਵਾਸਤੇ। ਅੱਜ ਆਪਾਂ ਸਾਰੇ ਹੀ ਬਰਾੜ ਸਾਹਿਬ ਦੀ ਉਹ ਮਹਾਨ ਯਾਦ ਅੰਦਰ ਇਕੱਤਰ ਹੋਏ ਹਾਂ। ਚਰਨਾਂ ਦੇ ਨਾਲ ਲਾਓ, ਸਾਰੀ ਸੰਗਤ ਪ੍ਰੇਮ ਦੇ ਨਾਲ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਇੱਕ ਬੁਲਾਰੇ ਤੋਂ ਅਸੀਂ ਸੁਣਦੇ ਹਾਂ ਬਰਾੜ ਸਾਹਿਬ ਜੀ ਦੇ ਜੀਵਨ ਬਾਰੇ। ਬਸ ਇੱਕ ਅੱਧੇ ਮਿੰਟ ਦੀ ਵਿਚਾਰ, ਕਿਵੇਂ ਆ ਜਿਹੜਾ ਬਰਸੀ ਦਾ ਰੂਪ ਹੋਇਆ, ਕਿੱਥੋਂ ਕਿੱਥੋਂ ਥਾਪੜੇ ਲੱਗੇ, ਆਮ ਜਾਣਦੇ ਹਾਂ। ਸ਼੍ਰੀਮਾਨ ਸਵਾਮੀ ਸੰਤ ਦਰਬਾਰਾ ਸਿੰਘ ਜੀ ਮਹਾਰਾਜ ਲੋਪੋਂ ਵਾਲੇ, ਜਿਨ੍ਹਾਂ ਨੇ ਥਾਪੜਾ ਲਾ ਕੇ ਬਰਾੜ ਸਾਹਿਬ ਉੱਪਰ ਕੱਲਿਆਂ ਉੱਪਰ ਨਹੀਂ ਕਿਰਪਾ, ਜਿਹੜਾ ਉਹਨਾਂ ਦੀ ਨਜ਼ਰ ਦੇ ਥੱਲੇ ਆ ਗਿਆ, ਉਹਨਾਂ ਨੇ ਉਹੋ ਜਿਹਾ ਕੋਹੇ ਨੂਰ ਹੀਰਾ ਬਣਾਤਾ। ਕਹਿੰਦੇ ਜਦੋਂ ਈਸਰ ਸਿੰਘ ਜੀ ਬਾਸੀ ਅਰਕ ਨਗਰ ਵਿੱਚ ਗਾਉਣ ਵਾਸਤੇ ਆਏ, ਬਰਾੜ ਸਾਹਿਬ ਦੇ ਅੰਦਰ ਫੁਰਨਾ ਫਿਰਿਆ ਵੀ ਕਿਉਂ ਨਾ ਆਪਾਂ ਵੀ ਇਸ ਤਰ੍ਹਾਂ ਗਾਈਏ। ਸੰਗਤ ਆਪੋ ਆਪਣੇ ਘਰਾਂ ਨੂੰ ਚਲੀ ਗਈ। ਈਸਰ ਸਿੰਘ ਜੀਆਂ ਦੇ ਚਰਨਾਂ ਵਿੱਚ ਬਰਾੜ ਸਾਹਿਬ ਨੇ ਬੇਨਤੀ ਕਰੀ, ਜੀ ਮੇਰੇ ਤੇ ਵੀ ਕਿਰਪਾ ਕਰੋ, ਆਹ ਜਿਹੜੀ Kavishri ਤੁਸੀਂ ਗਾਉਂਦੇ ਹੋ, ਜੇ ਮੈਂ ਵੀ ਇਹ ਇਸ ਤਰ੍ਹਾਂ ਬੋਲਣ ਲੱਗ ਜਾਂ। ਈਸਰ ਸਿੰਘ ਜੀ ਨੇ ਦੱਸਿਆ ਵੀ ਸਾਡਾ ਪਿੰਡ ਕਾਲ ਬੰਜਾਰਾ ਬੇਟਾ, ਉੱਥੇ ਆ ਜਾਓ, ਇੱਕ ਕਾਪੀ ਦੇਤੀ ਯਾਦ ਕਰਨ ਵਾਸਤੇ, ਇਹ ਚੋਂ ਕੁਝ ਕਵਿਤਾ ਯਾਦ ਕਰ ਲਿਓ। ਕਹਿੰਦੇ ਉਹੋ ਜਿਹਾ ਰੱਟਾ ਲਾਇਆ, ਦੋ ਤਿੰਨ ਕਵਿਤਾ ਯਾਦ ਕਰਕੇ ਕਾਲ ਬੰਜਾਰੇ ਗਿਆਨੀ ਈਸਰ ਸਿੰਘ ਜੀ ਦੇ ਚਰਨਾਂ ਵਿੱਚ ਜਾ ਪਹੁੰਚੇ ਸਾਈਕਲ ਉੱਪਰ, ਔਰ ਜਾ ਕੇ ਬੇਨਤੀ ਕਰੀ, ਮਹਾਰਾਜ ਸਾਡੇ ਤੁਸੀਂ ਬਾਸੀ ਅਰਕ ਨਗਰ ਗਾਉਣ ਵਾਸਤੇ ਆਏ ਸੀ, ਮੈਂ ਤਿੰਨ ਕਵਿਤਾ ਜ਼ਬਾਨੀ ਯਾਦ ਕਰ ਲਈਆਂ ਔਰ ਮਹਾਰਾਜ ਦੇ ਚਰਨਾਂ ਵਿੱਚ ਭੇਟਾ ਕਰਤੀ ਈਸਰ ਸਿੰਘ ਜੀ ਨੇ। ਕਹਿੰਦੇ ਜਦੋਂ ਬੋਲੇ ਬਰਾੜ ਸਾਹਿਬ, ਈਸਰ ਸਿੰਘ ਜੀ ਦੇ ਮਨ ਨੂੰ ਚੰਗੇ ਨਾ ਲੱਗਿਆ।
ਉਹ ਕਹਿੰਦੇ ਬੇਟਾ ਗੱਲ ਇਹ ਹੈ ਵੀ ਮੇਰੇ ਲਵੇ ਸਮੁੰਦਰ ਭਾਵੇਂ Kavishri ਦਾ ਵਗ ਰਿਹਾ ਹੈ, ਭਾਗਾਂ ਵਾਲੇ ਜਿਹੜੇ ਦਾਤਾਂ ਲੈ ਰਹੇ ਨੇ, ਪਰ ਤੂੰ ਇਹਦੇ ਕਾਬਲ ਨਹੀਂ ਹੈ। ਸਮਾਂ ਹੋ ਗਿਆ ਸ਼ਾਮ ਦਾ, ਤੇਥੋਂ ਘਰੇ ਵੀ ਜਾਇਆ ਨਹੀਂ ਜਾਣਾ, ਮੈਂ ਤੈਨੂੰ ਆਪਣਾ ਚੇਲਾ ਨਹੀਂ ਬਣਾ ਸਕਦਾ, ਮੈਂ ਮਜਬੂਰ ਹਾਂ, ਇਸ ਕਰਕੇ ਮੈਨੂੰ ਮਾਫ ਕਰ। ਕਹਿੰਦੇ ਜਦੋਂ ਈਸਰ ਸਿੰਘ ਜੀ ਨੇ ਜਵਾਬ ਦਿੱਤਾ, ਆਉਣ ਦਾ ਵੇਲਾ ਨਹੀਂ ਸੀ, ਉੱਥੇ ਸੁਭਾਅ ਵਿੱਚ ਕਿਹਾ ਵੀ ਇੱਥੇ ਰਾਤ ਕੱਟ ਲਿਓ, ਭੋਜਨ ਪ੍ਰਸ਼ਾਦਾ ਛਕਿਆ। ਉਹਨਾਂ ਸਮਾਂ ਵਿੱਚ ਰਿਸ਼ੀ ਮੁਖਰਾਮ ਜੀ ਈਸਰ ਸਿੰਘ ਜੀਆਂ ਦੇ ਕੋਲ ਰਿਹਾ ਕਰਦੇ ਸੀ, ਉਹਨਾਂ ਦੇ ਗੁਰੂ ਤੇ ਸੇਵਾ ਕਰਦੇ ਸੀ। ਮੰਜੇ ਦੇ ਨਾਲ ਮੰਜਾ ਜੁੜਿਆ ਹੈ। ਮੁਖਰਾਮ ਜੀਆਂ ਨੇ ਜਦੋਂ ਪੁੱਛਿਆ ਭਾਈ ਕਿਹੜਾ ਪਿੰਡ ਆ, ਕਿੱਥੋਂ ਕਿਵੇਂ ਇੱਥੇ ਆਉਣਾ ਹੋਇਆ, ਸਾਰੀ ਖੋਲ ਕੇ ਜਦੋਂ ਬਰਾੜ ਸਾਹਿਬ ਨੇ ਦੱਸੀ, ਮਹਾਰਾਜ ਮੈਨੂੰ ਚਾਅ ਸੀ Kavishri ਦਾ, ਪਰ ਮਹਾਰਾਜ ਜੀ ਨੇ ਜਵਾਬ ਦਿੱਤਾ, ਦਿਲ ਤਾਂ ਬਹੁਤ ਦੁਖੀ ਆ ਪਰ ਮੈਂ ਮਜਬੂਰ ਹਾਂ। ਪੁੱਛਿਆ ਕਿਸ ਘਰਾਣੇ ਵਿੱਚੋਂ, ਔਰ ਇਹ ਵੀ ਪੁੱਛਿਆ ਕੀ ਕੁਛ ਵਰਤਦੇ ਹੋ? ਉਹ ਕਹਿੰਦਾ ਮਹਾਰਾਜ ਸਾਡਾ ਤਾਂ ਸਾਰੇ ਪਰਿਵਾਰ, ਗਿਆਨੀ ਸਾਹਿਬ ਕਹਿੰਦੇ ਜੀ ਵੈਸ਼ਨੂ ਹੈ ਬਿਲਕੁਲ। ਜਦੋਂ ਕਹਿੰਦੇ ਮੱਥੇ ਦੀ ਰੇਖਾ ਪੜ੍ਹੀ ਮਹਾਰਿਸ਼ੀਆਂ ਨੇ, ਮੁਖਰਾਮ ਜੀ ਨੇ, ਇੱਕ ਜਿਹੜੀ ਪੜ੍ਹਾਈ ਹੈ ਕਿਤਾਬਾਂ ਦੀ, ਇੱਕ ਮਸਤਕ ਦੀ ਰੇਖਾ ਰਿਸ਼ੀ ਜਨ ਪੜ੍ਹਦੇ ਨੇ। ਔਰ ਖੁਸ਼ ਹੋ ਕੇ ਕਹਿੰਦੇ ਕੋਈ ਗੱਲ ਨਹੀਂ, ਘਬਰਾ ਨਾ, ਤੂੰ ਸੋ ਜਾ ਤੇ ਸਵੇਰੇ ਆਪਾਂ ਗੱਲ ਕਰਾਂਗੇ। ਗੱਲ ਮੈਂ ਮੁੱਕਦੀ ਕਰਾਂ, ਸੁਬਾਹ ਹੋਈ, ਜਲ ਪਾਣੀ ਛਕਿਆ, ਚਾਹ ਪਾਣੀ ਪੀ ਕੇ ਜਦੋਂ ਈਸ਼ਰ ਸਿੰਘ ਜੀ ਆਏ ਰਿਸ਼ੀ ਮੁਖਰਾਮ ਜੀ ਦੇ ਚਰਨਾਂ 'ਚ ਨਮਸਕਾਰ ਕਰਨ ਵਾਸਤੇ ਸੁਬਾਹ ਦੀ, ਐ ਫੜ ਕੇ ਭੁਜਾ ਤੋਂ ਈਸ਼ਰ ਸਿੰਘ ਜੀ ਨੂੰ ਕੋਲੇ ਬਹਾ ਲਿਆ। ਈਸ਼ਰ ਸਿਆ ਆ ਕਾਕੇ ਕਿ ਨਹੀਂ ਦੇਖ? ਉਹਦਾ ਮਹਾਰਾਜ ਮੈਂ ਦੇਖ ਲਿਆ ਚੰਗੀ ਤਰ੍ਹਾਂ, ਮੈਨੂੰ ਜਵਾਬ ਦਿੱਤਾ ਇਹ Kavishri ਦੇ ਕਾਬਲ ਨਹੀਂ ਹੈ, ਇਹ ਗਾ ਨਹੀਂ ਸਕਦਾ Kavishri. ਮੁਖਰਾਮ ਜੀ ਕਹਿੰਦੇ ਫਿਰ ਤੇਰਾ ਇਹ ਭੁਲੇਖਾ ਹੈ। ਲਓ ਹੁਣ ਰਿਸ਼ੀ ਮੁਖਰਾਮ ਜੀ ਕਹਿੰਦੇ ਇਹਦੇ ਜਿਹੜੀ ਮਸਤਕ ਦੀ ਰੇਖਾ ਮੈਂ ਪੜ੍ਹੀ ਹੈ, ਇਹ ਆਮ ਤਾਂ ਨਹੀਂ ਆਇਆ ਹੈ, ਇਹਨਾਂ ਨੂੰ ਲੈ ਕੇ ਆਈ ਹੈ ਕੋਈ ਦਰਗਾਹੀ ਪਾਵਰ, ਔਰ ਮਿਲਣਗੇ ਸਮੇਂ ਬਾਅਦ। ਈਸਰ ਸਿਆ ਇਹਦਾ ਅਨੁਭਵ ਖੁੱਲੂਗਾ, ਸਮਾਂ ਥੋੜ੍ਹਾ ਹੀ ਹੈ। ਜੇ ਤੂੰ ਚੇਲਾ ਬਣਾ ਲੈਣਾ ਇਹਨੂੰ, ਜਿਹੜਾ ਹੀਰਾ ਹੁੰਦਾ ਹੈ ਉਹਦੀ ਕੀਮਤ ਤਾਂ ਪੈਂਦੀ ਹੈ, ਉਹ ਜਦੋਂ ਕਿਸੇ ਦੀ ਹਥੇਲੀ ਉੱਤੇ ਟਿਕਦਾ ਉਹਦੀ ਵੀ ਕੀਮਤ ਪਾ ਦਿੰਦਾ। ਹੁਣ ਰਿਸ਼ੀ ਮੁਖਰਾਮ ਜੀ ਈਸਰ ਸਿੰਘ ਨੂੰ ਜਿਵੇਂ ਕਹਿ ਰਹੇ ਨੇ, ਇਹ ਕੀਮਤੀ ਹੀਰਾ ਰਹਿੰਦੀ ਦੁਨੀਆ ਤੱਕ ਤੇਰੀ ਕੀਮਤ ਪਾ ਦੂਗਾ। ਰਿਸ਼ੀ ਮੁਖਰਾਮ ਜੀ ਜਿਵੇਂ ਉਸ ਵੇਲੇ ਈਸਰ ਸਿੰਘ ਜੀਆਂ ਨੂੰ ਬਰਾੜ ਸਾਹਿਬ ਨੂੰ ਚੇਲਾ ਬਣਾਉਣ ਵਾਸਤੇ ਕਹਿ ਰਹੇ ਨੇ, ਉਹ ਕਾਵਿ ਸੰਗਤ ਦੇ ਪਾਵਨ ਚਰਨ ਕਮਲਾਂ 'ਚ ਹੈ ਇਉਂ ਜਥਾ।
ਹੋ ਸੂਰਦਾਸ ਨੂੰ ਮਿਲਿਆ ਜਾ ਕੇ ਵਿੱਚ ਉਜਾੜਾਂ ਦੇ, ਤੇਰੇ ਨਾਮ ਤੇ ਡੋਰੀ ਲਾ ਵਿੱਚ ਬਹਿ ਗਿਆ ਝਾੜਾਂ ਦੇ।
ਮਹਾਰਿਸ਼ੀ ਮੁਖਰਾਮ ਮੁਖ ਚੋਂ ਬੋਲਣ ਬਾਣੀ ਨੂੰ, ਜੋ ਰਾਤੀ ਮੈਂ ਜਾਣੀ ਸਮਝੀ ਕੁੱਲ ਕਹਾਣੀ ਨੂੰ।
ਹੋ ਈਸਰ ਸਿੰਘਾ ਦਿਆ ਤੇਰੇ ਤੇ ਹੋ ਭਗਵਾਨ ਕਰੂ, ਇਹ ਕੀਮਤੀ ਹੀਰਾ ਰੋਸ਼ਨ ਤੇਰਾ ਨਾਮ ਕਰੂ।
ਇਹਦਾ ਮੱਥਾ ਜਗ ਜਗ ਕਰਦਾ, ਰੇਖਾ ਬੜੀ ਕਮਾਲ ਜੀ। ਆਈ ਤੁਰ ਦਰਗਾਹੋਂ ਲੈ ਕੇ ਪਾਵਰ ਨਾਲ ਜੀ।
ਹਾਏ ਵੇ ਉਸ ਮੰਜ਼ਿਲ ਦਾ ਰਾਹੀ ਜੀ ਨੂੰ ਤੈਨਾ ਆਮ ਕਰੂ, ਇਹ ਕੀਮਤੀ ਹੀਰਾ ਰੋਸ਼ਨ ਤੇਰਾ ਨਾਮ ਕਰੂ।
ਉਹ ਤਾਂ ਤੁਸਾਂ ਟਾਲ ਤਾਂ ਕਿਵੇਂ ਕਰਾਂ ਚੇਲਾ ਅਨਪੜ੍ਹਿਆਂ ਨੂੰ, ਮੈਂ ਚੇਲਾ ਅਨਪੜ੍ਹਿਆਂ ਨੂੰ। ਕਾਵਿ ਕਲਾ ਵਿੱਚ ਮਾਤ ਪਾਊਗਾ ਬੜਿਆਂ ਬੜਿਆਂ ਨੂੰ।
ਕਹਿੰਦੇ ਕਈ ਜਨਮਾਂ ਦੀ ਭਗਤੀ, ਕਈ ਜਨਮਾਂ ਦੀ ਭਗਤੀ ਹਾਸਲ ਇਹ ਮੁਕਾਮ ਕਰੂ, ਇਹ ਕੀਮਤੀ ਹੀਰਾ ਰੋਸ਼ਨ ਤੇਰਾ ਨਾਮ ਕਰੂ।
ਹਾਂ ਬੰਜਰ ਦੇਹੀ ਇਹਦੀ ਗਾਮਾ ਗਾਮਾ ਦਾ ਵੈਰੀ ਐ, ਇਹ ਤਾਂ ਗਮ ਦਾ ਵੈਰੀ ਐ। ਜਿੱਥੇ ਬੈਠੂ ਸਜ ਜੂ ਇਹਦੀ ਆਣ ਕਚਹਿਰੀ ਐ।
ਹੋ ਚੌਥੇ ਪਦ ਵਿੱਚ ਜਾ ਕੇ ਛੇਤੀ ਇਹ ਵਿਸ਼ਰਾਮ ਕਰੂ, ਇਹ ਕੀਮਤੀ ਹੀਰਾ ਰੋਸ਼ਨ ਤੇਰਾ ਨਾਮ ਕਰੂ।
ਉਹ ਤਾਂ ਕਵੀ Kavishri ਆਪ ਸੁਣਨਗੇ ਇਹਦੇ ਗਾਉਣੇ ਨੂੰ, ਕਹਿੰਦੇ ਇਹਦੇ ਗਾਉਣੇ ਨੂੰ। ਸੰਤ ਲੋਕ ਵੀ ਧੰਨ ਕਹਿਣਗੇ ਇਹਦੇ ਆਉਣੇ ਨੂੰ।
ਹਾਏ ਵੇ ਸਾਮੀ ਝਲਕ ਦਿਖਾਊ ਕਿੱਦਾਂ ਇਹ ਬਖਿਆਨ ਕਰੂ, ਇਹ ਕੀਮਤੀ ਹੀਰਾ, ਇਹ ਕੀਮਤੀ ਹੀਰਾ ਰੋਸ਼ਨ ਤੇਰਾ ਨਾਮ ਕਰੂ।
ਉਹ ਤਾਂ ਗੁਰ ਕਰ ਸੰਤ ਸਮਾਗਮ ਬਣੂ ਸ਼ਿੰਗਾਰ ਮੇਲਿਆਂ ਦਾ, ਬਣੂ ਸ਼ਿੰਗਾਰ ਮੇਲਿਆਂ ਦਾ। ਰਹਿੰਦੀ ਦੁਨੀਆ ਮਾਣ ਵਧੂਗਾ ਇਹਦੇ ਚੇਲਿਆਂ ਦਾ।
ਹੋ ਬੰਸਾਵਲੀ ਹਮਾਰੀ ਦਾ ਇਹ ਸੇਵਾ ਨਿਸ਼ਕਾਮ ਕਰੂ, ਸੇਵਾ ਹੈ ਨਿਸ਼ਕਾਮ ਕਰੂ, ਇਹ ਕੀਮਤੀ ਹੀਰਾ ਰੋਸ਼ਨ ਤੇਰਾ ਨਾਮ ਕਰੂ।
ਉਹ ਤਾਂ ਜਿੱਥੇ ਗਾਣ ਲਗਾਵੂ ਲੋਕ ਬਜੋਗੀ ਹੋਵਣਗੇ, ਹੰਸ ਸਰੋਤੇ ਇਹਦੀ ਯਾਦ ਵਿੱਚ ਸਦਾ ਰੋਵਣਗੇ।
ਹੋਵੇ ਰਾਗਾਂ ਵਿੱਚ ਵੈਰਾਗ ਵੀਰ ਰਸ ਕਦੋਂ ਬਿਆਨ ਕਰੂ, ਇਹ ਕੀਮਤੀ ਹੀਰਾ, ਇਹ ਕੀਮਤੀ ਹੀਰਾ ਰੋਸ਼ਨ ਤੇਰਾ ਨਾਮ ਕਰੂ।
ਹੋ ਜੋ ਇੱਕ ਵਾਰੀ ਸੁਣ ਲੂ ਮੁੜਨਾ ਇਹਨੂੰ ਭੁੱਲੂਗਾ, ਮੁੜਨਾ ਇਹਨੂੰ ਭੁੱਲੂਗਾ। ਸਮਾਂ ਆ ਰਿਹਾ ਨੇੜੇ ਅਨੁਭਵ ਇਹਦਾ ਖੁੱਲੂਗਾ।
ਨਾਲੇ ਇਸ ਬਾਤ ਨੂੰ ਪੂਰਨ ਸਾਧੂ ਦੇ ਵਰਦਾਨ ਕਰੂ, ਸਾਧੂ ਦੇ ਵਰਦਾਨ ਕਰੂ, ਇਹ ਕੀਮਤੀ ਹੀਰਾ ਰੋਸ਼ਨ ਤੇਰਾ ਨਾਮ ਕਰੂ।
ਉਹ ਤਾਂ ਈਸਰ ਸਿੰਘਾ ਸਮਾਂ ਨਹੀਂ ਇਹ ਮੁੜ ਕੇ ਆਊਗਾ, ਕਹਿੰਦੇ ਮੁੜ ਕੇ ਆਊਗਾ। ਕਿਸੇ ਸਮੇਂ ਓਂਕਾਰ ਇਸ ਦੀ ਕਾਵਿ ਰਚਾਊਗਾ।
ਹੋ ਬੱਲੂ ਤੇ ਸਤਪਾਲ, ਭੱਲੂ ਤੇ ਸਤਪਾਲ ਜਥਾ ਪੂਰਾ ਸਨਮਾਨ ਕਰੂ, ਜਥਾ ਪੂਰਾ ਸਨਮਾਨ ਕਰੂ। ਇਹ ਕੀਮਤੀ ਹੀਰਾ ਰੋਸ਼ਨ ਤੇਰਾ ਨਾਮ ਕਰੂ।
ਰਿਸ਼ੀ ਮੁਖਰਾਮ ਜੀ ਦੀ ਬਾਣੀ ਸਤ ਹੋਈ।